5 ਮਹੀਨੇ 'ਚ ਕੋਈ ਡਰਾਅ ਨਹੀਂ ਆਇਆ?
PNP ਦਾ ਕੋਈ ਡਰਾਅ ਨਹੀਂ ਆਇਆ।
ਓਕੇ।
ਡਰਾਅ ਨਹੀਂ ਆਉਣਾ ਤਾਂ PR ਕਿਸੇ ਨੇ ਵੀ ਨਹੀਂ ਹੋਣਾ ਤੇ ਵਰਕ ਪਰਮਿਟ ਜਿਹੜੇ ਦਿਨੋਂ ਦਿਨ ਹਜ਼ਾਰਾਂ 'ਚ ਮੁੱਕ ਰਹੇ ਨੇ ਤੇ
ਲਾਇਰਸ ਵੀ ਬਹੁਤ ਜ਼ਿਆਦਾ ਫਾਇਦਾ ਚੱਕ ਰਹੇ ਨੇ ਇਸ ਟਾਈਮ ਦੇ ਉੱਤੇ।
ਅੱਛਾ, ਲਾਇਰਸ ਕਿਵੇਂ ਫਾਇਦਾ ਚੱਕਦੇ ਨੇ?
ਇਸ ਟਾਈਮ ਦੇ ਉੱਤੇ ਭਾਜੀ ਕੰਸਲਟੈਂਸੀ ਫੀਸ ਦਾ ਇੱਕ ਬਹੁਤ ਵੱਡਾ ਫਰਾਡ ਚੱਲਦਾ ਪਿਆ, ਜਾਂ ਕੋਰਸ ਵੇਚਣ ਵਾਲਾ, ਵੈਲਡਿੰਗ ਦੇ ਕੋਰਸ ਵੇਚਤੇ ਜੀ, ਜਾਂ PSW ਦੇ ਕੋਰਸ ਵੇਚ।
ਹਾਂ ਹਾਂ
ਅੱਜ ONIP ਨੇ ਕੱਲ੍ਹ ਇੱਕ ਅਨਾਉਂਸਮੈਂਟ ਕੀਤੀ ਆ, ਉਹ ਕਹਿੰਦੇ ਆ ਕਿ ਅਸੀਂ ਕੋਈ ਵੀ ਫਾਈਲ ਜਿਹੜੀ ਆਲਰੇਡੀ ਪ੍ਰੋਸੈਸ ਦੇ ਵਿੱਚ ਆ, ਅਸੀਂ ਕਿਸੇ ਟਾਈਮ 'ਤੇ ਵੀ ਮੋੜ ਸਕਦੇ ਆ।
ਹਾਂ ਹਾਂ। ਕੀ ਰਹੇ ਨੇ ਲੋਕ ਫਿਰ ਬਈ ਵਾਪਸ ਮੁੜਨਗੇ, ਕੀ ਸੋਚ ਰਹੇ ਨੇ?
ਇਹ ਭਾਜੀ ਅਸਲ ਦੇ ਵਿੱਚ ਨਾ ਲੋਕ ਵਾਪਸ ਮੁੜਨ ਦਾ ਵੀ ਕੋਈ ਐਡਾ ਹੈ ਨਹੀਂ, ਜੇ ਆਪਾਂ ਦੇਖੀਏ ਰੁਝਾਨ ਜਿਸ ਹਿਸਾਬ ਨਾਲ ਬੱਚਿਆਂ ਦੇ ਵਿੱਚ ਵਿਚਰੀਦਾ ਹੈ, ਅਸਲ ਦੇ ਵਿੱਚ ਮੇਨਟੇਨ ਕਰੀ ਜਾਂਦੇ ਨੇ ਸਟੇਟਸ। ਲਾਇਰ ਉਹਨਾਂ ਨੂੰ ਰਸਤੇ ਦਿਖਾਈ ਜਾਂਦੇ ਨੇ, ਕੋਈ ਰਿਫਿਊਜੀ ਭੱਜ ਰਿਹਾ ਵਾ, ਕੋਈ ਵਿਜ਼ਟਰ ਲਾ ਲਾ ਕੇ ਆਪਦਾ ਸਟੇਟਸ ਮੇਨਟੇਨ ਕਰੀ ਜਾਂਦਾ, ਇਸ ਹੋਪ 'ਚ ਸ਼ਾਇਦ ਮੇਰਾ ਕੁਛ ਬਣ ਜੇ, ਸ਼ਾਇਦ ਮੇਰਾ ਕੁਛ ਬਣ ਜੇ।
ਕਮੈਂਟ ਕਰਦੇ ਆ, ਕਹਿੰਦੇ ਜਿਹੜੇ ਸਟੂਡੈਂਟ ਨੇ ਇਮੋਸ਼ਨਲ ਕਰਦੇ ਆ ਗੌਰਮੈਂਟ ਨੂੰ, ਇਮੋਸ਼ਨਲ ਟੱਚ ਦਿੰਦੇ ਆ ਵੀ ਤੁਸੀਂ ਸਕਿੱਲ 'ਤੇ ਵਰਕ ਕਰੋ, ਜਿਵੇਂ ਕਹਿੰਦੇ ਆ ਹਨਾ, ਵੀ ਤੁਸੀਂ ਕਹਿੰਦੇ ਵੀ ਡਰਾਅ ਨਹੀਂ ਆ ਰਹੇ, ਫਿਰ ਹੁਣ ਕਮੀ ਕਿੱਥੇ ਆ? ਜਿਹੜੀ ਨਵੀਂ ਗੌਰਮੈਂਟ ਆਈ ਆ, ਤੁਸੀਂ ਉਹ ਤੋਂ ਕੁਝ ਉਮੀਦ ਰੱਖਦੇ ਹੋ? ਕੀ ਕਹਿਣਾ ਚਾਹੁੰਦੇ ਹੋ?
ਮੰਨ ਲਓ ਮਿਲੀਅਨਸ ਦੇ ਵਿੱਚ ਬੰਦਿਆਂ ਦਾ ਕੇਸ ਆ, ਠੀਕ ਹੈ ਜੀ, ਗਰਾਊਂਡ ਦੇ ਉੱਤੇ ਲੜ 20-25 ਜਾਣੇ ਰਹੇ ਹੁਣ।
ਜੀ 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 ਜੀ। ਇੱਕ ਮਿੰਟ, ਚਲੋ ਗੱਲ ਸੁਣ, ਤੁਸੀਂ ਕਹਿੰਦੇ Million ਬੰਦੇ ਦਾ ਕੇਸ ਹੋ ਸਕਦਾ। ਹੁਣ ਯਾਰ Million ਬੰਦਿਆਂ ਨੂੰ ਵੀ ਇੱਥੇ ਹੁਣ PR ਕਰਨਾ ਤੁਸੀਂ ਈਜ਼ੀ ਸਮਝਦੇ ਹੋ?
ਭਾਈ ਆਪਾਂ ਇੱਕ ਗੱਲ ਹੈ ਕਿ ਆਪਾਂ ਡਾਇਰੈਕਟ PR ਤਾਂ ਕਦੀ ਵੀ ਨਹੀਂ ਮੰਗੀ ਪਹਿਲੇ, ਉਸ ਤੋਂ ਬਾਅਦ ਤੁਸੀਂ ਡਰਾਅ ਹੀ ਨਹੀਂ ਕੱਢੇ।
ਹੂੰ। ਓਕੇ।
2.5 ਸਾਲ ਸਾਡੀ ਫਾਈਲ ਉੱਥੇ ਪਈ ਰਹੀ ਆ ਤੇ ਸਾਡਾ ਸਾਰਾ ਵਰਕ ਪਰਮਿਟ ਤਾਂ ਉਹਦੇ 'ਚ ਵੇਸਟ ਹੋ ਗਿਆ।
ਹੂੰ।
ਤਾਂ ਹੋਣੀ ਆ ਤਾਂ ਇਹਨਾਂ ਨੂੰ ਬੁਲਾਉਣੇ ਹੀ ਪੈਣੇ, ਕਿਉਂਕਿ ਇਕੋਨਮੀ ਦੇ ਵਿੱਚ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਇਮੀਗ੍ਰੈਂਟਸ ਦਾ, ਤੇ ਇਕੋਨਮੀ ਸਰਵਾਈਵ ਨਹੀਂ ਕਰ ਸਕਦੀ ਇਹਨਾਂ ਤੋਂ ਬਿਨਾਂ।
ਕਲੀਅਰ ਆ ਜੀ। ਸਤਿ ਸ਼੍ਰੀ ਅਕਾਲ ਜੀ। ਪਿਛਲੇ ਦਿਨ ਆਪਾਂ ਦੇਖਿਆ ਵੀ ਬਰੈਂਪਟਨ ਦੀਆਂ ਸੜਕਾਂ 'ਤੇ ਕਹਿ ਸਕਦੇ ਹਾਂ ਸਟੂਡੈਂਟ ਵੱਲੋਂ 143 ਦਿਨ ਪ੍ਰੋਟੈਸਟ ਕੀਤਾ ਗਿਆ ਲਗਾਤਾਰ ਦਿਨ ਰਾਤ। ਉਸ ਤੋਂ ਬਾਅਦ ਥੋੜ੍ਹੀ ਦੇਰ ਇਹਨਾਂ ਨੇ ਗੈਪ ਲਿਆ, ਹੁਣ ਦੁਬਾਰਾ ਇੱਕ ਇਕੱਠੇ ਹੋਏ ਨੇ, ਮੀਟਿੰਗ ਕਰ ਰਹੇ ਨੇ। ਆਜੋ ਜਾਣਦੇ ਹਾਂ ਅਗਲੀ ਰਣਨੀਤੀ ਕੀ ਆ। ਮੈਂ ਕੀ ਕਹਿਣਾ ਚਾਹੁੰਦੇ ਹੋ, ਹੁਣ ਕਿਉਂ ਦੁਬਾਰਾ ਇਕੱਠੇ ਹੋਏ ਹੋ, ਕੀ ਲੋੜ ਪੈ ਗਈ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਦੋਂ ਹੀ ਕਿਹਾ ਸੀਗਾ ਵੀ ਇਹ ਥੋੜ੍ਹੇ ਟਾਈਮ ਲਈ ਅਸੀਂ ਹੋਲਡ ਕਰ ਰਹੇ ਹਾਂ। ਐਨਕੈਂਪਮੈਂਟ ਆਪਾਂ ਪੌਜ਼ ਕੀਤੀ ਸੀ, ਪਰ ਕੈਂਪੇਨ ਜਿਹੜੀ ਉਹ ਉਦੋਂ ਤੋਂ ਹੀ ਚੱਲ ਰਹੀ ਸੀ।
ਜੀ
ਮੀਟਿੰਗਸ ਕੀਤੀਆਂ, ਦੂਜੀ ਕਮਿਊਨਿਟੀਜ਼ ਦੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਆ ਉਹਨਾਂ ਨੂੰ ਨਾਲ ਲੈ ਕੇ ਆਏ, ਬਾਕੀ ਪ੍ਰੋਵਿੰਸਸ ਦੇ ਵਿੱਚ ਵੀ ਚੱਕਰ ਹੈਗਾ ਉਹਨਾਂ ਨੂੰ ਵੀ ਨਾਲ ਲੈ ਕੇ ਆਏ, ਕਿਉਂਕਿ PNP ਦਾ ਕੋਟਾ ਜਿਹੜਾ ਓਵਰਆਲ ਕੈਨੇਡਾ ਸਾਰੀਆਂ ਪ੍ਰੋਵਿੰਸਸ ਦਾ ਘਟਿਆ, ਤਾਂ ਉਹਦੇ 'ਚ ਹੁਣ ਸਾਰੇ ਇਫੈਕਟ ਹੋਣੇ ਆ।
ਜੀ। ਹੂੰ
ਜਿਵੇਂ ਅਸੀਂ ਪਿਛਲੇ ਸਾਲ ਕਹਿੰਦੇ ਸੀ ਵੀ ਅਗਲੇ ਸਾਲ ਨੰਬਰ ਜਿਹੜਾ ਉਹ ਹੈਲਥ ਕੇਅਰ ਵਰਕਰਸ ਦਾ ਵੀ ਆਉਣਾ, ਉਹ ਇਹ ਨਾ ਸਮਝਣ ਵੀ ਅਸੀਂ ਸੇਫ ਹਾਂ, ਤਾਂ ਇਸ ਸਾਲ ਦੇਖਣ ਨੂੰ ਮਿਲਿਆ ਵੀ BC ਦੇ ਵਿੱਚ ਹੈਲਥ ਕੇਅਰ ਵਰਕਰਸ ਵੱਲੋਂ ਵੀ ਪ੍ਰੋਟੈਸਟ ਕੀਤੇ ਗਏ ਅਤੇ ਸਸਕੈਚਵੈਨ ਦੇ ਵਿੱਚ ਅਤੇ ਮੈਨੀਟੋਬਾ ਦੇ ਵਿੱਚ ਵੀ ਲਗਾਤਾਰ ਪ੍ਰੋਟੈਸਟ ਹੋ ਰਹੇ ਨੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਬਾਕੀ ਪ੍ਰੋਵਿੰਸਸ ਦੇ ਵਿੱਚ ਵੀ ਹੋਣੇ ਆ, ਕਿਉਂਕਿ ਅੰਟਾਰੀਓ ਦੇ ਵਿੱਚ ਵੀ PNP ਦਾ ਹਾਲੇ ਤੱਕ ਪਹਿਲੇ 5 ਮਹੀਨੇ 'ਚ ਕੋਈ ਡਰਾਅ ਨਹੀਂ ਆਇਆ, ਚਾਹੇ ਉਹ ਕੰਸਟਰਕਸ਼ਨ ਵਰਕਰ ਸੀ, ਚਾਹੇ ਕੋਈ ਹੈਲਥ ਕੇਅਰ ਵਰਕਰ, ਸਾਰੇ ਹੀ ਸਫਰ ਕਰ ਰਹੇ ਆ।
ਹੂੰ। ਅੱਛਾ। ਹੂੰ ਹੂੰ। ਅੱਛਾ, ਮਤਲਬ ਹੁਣ ਤੱਕ 5 ਮਹੀਨੇ 'ਚ ਕੋਈ ਡਰਾਅ ਨਹੀਂ ਆਇਆ?
PNP ਦਾ ਕੋਈ ਡਰਾਅ ਨਹੀਂ ਆਇਆ ਅਤੇ ਹੈਲਥ ਕੇਅਰ ਦਾ ਐਕਸਪ੍ਰੈਸ ਐਂਟਰੀ ਦੇ ਵਿੱਚ ਸਿਰਫ ਇੱਕ ਡਰਾਅ ਆਇਆ, ਉਹ ਵੀ 510 'ਤੇ ਆਇਆ।
ਓਕੇ। ਉਹ ਵੀ 510 'ਤੇ ਆਇਆ। ਹੂੰ
ਹਾਂਜੀ, ਤਾਂ ਇਹਦੇ 'ਚ ਹੁਣ ਜਦੋਂ ਡਰਾਅ ਹੀ ਨਹੀਂ ਆ ਰਹੇ ਤਾਂ ਫਿਰ ਚਾਹੇ ਕੋਈ ਕਿੱਦਾਂ ਦੀ ਵੀ ਜੋਬ ਕਰ ਰਿਹਾ, ਕਿੱਦਾਂ ਦੀ ਟੋਪ ਪ੍ਰਾਇਓਰਿਟੀ ਦੇ ਵਿੱਚ ਆ, ਜੋ ਡਰਾਅ ਨਹੀਂ ਹੋਣਾ ਤਾਂ PR ਕਿਸੇ ਨੇ ਵੀ ਨਹੀਂ ਹੋਣਾ ਅਤੇ ਵਰਕ ਪਰਮਿਟ ਜਿਹੜੇ ਦਿਨੋਂ ਦਿਨ ਹਜ਼ਾਰਾਂ 'ਚ ਮੁੱਕ ਰਹੇ ਨੇ ਅਤੇ ਪ੍ਰੋਬਲਮ ਸਾਰਿਆਂ ਲਈ ਆ।
ਹੂੰ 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 ਹੂੰ। ਇੱਕ ਨਾ ਲੋਕੀ ਆਮ ਕਮੈਂਟ ਕਰਦੇ ਆ, ਕਹਿੰਦੇ ਜਿਹੜੇ ਸਟੂਡੈਂਟ ਨੇ ਇਮੋਸ਼ਨਲ ਕਰਦੇ ਆ ਗੌਰਮੈਂਟ ਨੂੰ, ਇਮੋਸ਼ਨਲ ਟੱਚ ਦਿੰਦੇ ਆ ਵੀ ਤੁਸੀਂ ਸਕਿੱਲ 'ਤੇ ਵਰਕ ਕਰੋ, ਜਿਵੇਂ ਕਹਿੰਦੇ ਆ ਹਨਾ, ਵੀ ਤੁਸੀਂ ਕਹਿੰਦੇ ਵੀ ਡਰਾਅ ਨਹੀਂ ਆ ਰਹੇ, ਫਿਰ ਹੁਣ ਕਮੀ ਕਿੱਥੇ ਆ? ਜਿਹੜੀ ਨਵੀਂ ਗੌਰਮੈਂਟ ਆਈ ਆ, ਤੁਸੀਂ ਉਹ ਤੋਂ ਕੁਝ ਉਮੀਦ ਰੱਖਦੇ ਹੋ? ਕੀ ਕਹਿਣਾ ਚਾਹੁੰਦੇ ਹੋ?
ਉਮੀਦ ਤਾਂ ਬਿਲਕੁਲ ਹੈਗੀ ਹੈ, ਗੱਲਬਾਤ ਵੀ ਕਰਾਂਗੇ। ਹੁਣ ਜੇ ਸਕਿੱਲ ਟਰੇਡ ਦੀ ਗੱਲ ਕਰੀਏ ਤਾਂ Painter, welder, baker, chef, cook, ਇਹ ਸਾਰੇ ਸਕਿੱਲ ਟ੍ਰੇਡ ਦੇ ਵਿੱਚ ਸੀ, ਪਰ ਇਹ ਪਿਛਲੇ ਸਾਲਾਂ ਦੇ ਵਿੱਚ ਸੀ।
ਹੂੰ ਹਾਂ,
ਜਦੋਂ ਇਹਨਾਂ ਨੂੰ ਬੰਦੇ ਮਿਲ ਗਏ ਪੂਰੇ, ਕਿਉਂਕਿ ਬੰਦੇ ਉਧਰ ਨੂੰ ਉਹ ਸੈਕਟਰ ਦੇ ਵਿੱਚ ਚੱਲ ਗਏ ਵੀ ਸਾਨੂੰ PR ਮਿਲਣੀ ਹੈ, ਉੱਥੇ ਬੰਦੇ ਪੂਰੇ ਹੋ ਗਏ।
ਠੀਕ ਹੈ, ਹਾਂਜੀ, ਹੋ ਗਏ, ਓਕੇ
ਅੱਜ ਇਹਨਾਂ ਦੀ ਪ੍ਰਾਇਓਰਿਟੀ ਚੇਂਜ ਹੋ ਗਈ। ਹੁਣ ਰੀਸੈਂਟ ਨਿਊਜ਼ ਹੈ, ਇਹ ਕਹਿੰਦੇ ਵੀ ਜਿਹੜੇ ਬੰਦੇ ਸਾਡੀ ਜੌਬ ਮਾਰਕੀਟ ਨਾਲ ਨਹੀਂ ਮੈਚ ਕਰਦੇ ਸੀ, ਉਹਨਾਂ ਦੀਆਂ ਫਾਈਲਾਂ ਵਾਪਸ ਮੋੜ ਦਾਂਗੇ।
ਓਕੇ,
ਪਰ ਜਿਹੜੀਆਂ 2023 ਚ ਜੌਬ ਮਾਰਕੀਟ ਸੀ, ਉਹਦੇ ਨਾਲ ਨਹੀਂ, ਅੱਜ ਦੀ ਜੌਬ ਮਾਰਕੀਟ ਨਾਲ ਕੰਪੇਅਰ ਹੋਣਗੀਆਂ। ਮਤਲਬ 23 ਦੀ ਲੱਗੀ ਫਾਈਲ 25 ਦੀ ਜੌਬ ਮਾਰਕੀਟ ਨਾਲ ਕੰਪੇਅਰ ਹੋਣੀ ਆ, ਵੀ ਕਿੰਨਾ ਫਰਕ ਰੱਖ ਰਹੇ ਆ।
ਹੂੰ
ਸੋ ਇਹਦੇ 'ਚ ਸਾਨੂੰ ਦੇਖਣਾ ਪੈਣਾ ਵੀ ਸਾਨੂੰ ਇਕੱਠੇ ਹੋ ਕੇ ਆਪਾਂ ਕਿੱਦਾਂ ਸਰਕਾਰ ਨਾਲ ਗੱਲ ਕਰ ਸਕਦੇ ਹਾਂ।
ਜੀ,
ਉਹਦੇ ਲਈ ਅੱਜ ਆਪਾਂ ਇਹ ਪ੍ਰੋਗਰਾਮ ਕੀਤਾ, ਇੱਕ ਐਡਵੋਕੇਸੀ ਗਰੁੱਪ ਬਣਾਈਏ, ਦੁਬਾਰੇ ਸਰਕਾਰ ਨਾਲ ਮੀਟਿੰਗ ਲਈਏ ਤੇ ਇਹਦੇ ਤੇ ਆਪਾਂ ਗੱਲ ਰੱਖੀਏ ਵੀ ਘੱਟੋ ਘੱਟ ਜਿਹੜੇ ਬੱਚੇ ਆਏ ਆ, ਜਿਨ੍ਹਾਂ ਨੇ ਕੰਮ ਕੀਤਾ, ਉਹਨਾਂ ਨੂੰ ਇੱਕ ਮੌਕਾ ਜ਼ਰੂਰ ਮਿਲੇ।
ਠੀਕ ਹੈ। ਹੂੰ ਤੇ ਇਹਦੇ ਰਿਲੇਟਡ ਤੁਸੀਂ ਕਿਸੇ ਨਵੇਂ ਲਾਇਰ ਨਾਲ, ਏਜੰਟ ਨਾਲ ਵੀ ਗੱਲ ਕਰ ਰਹੇ ਹੋ ਕਿਸੇ ਨਾਲ?
ਨਹੀਂ, ਹਲੇ ਤਾਂ ਨਹੀਂ ਕੀਤੀ, ਬਟ ਅਸੀਂ ਜਿਹੜੇ ਚੰਗੇ ਕੰਸਲਟੈਂਟ ਜਾਂ ਚੰਗੇ ਲਾਇਰ ਬੈਠੇ ਅਸੀਂ ਉਹਨਾਂ ਨੂੰ ਜ਼ਰੂਰ ਰਿਕੁਐਸਟ ਕਰਾਂਗੇ ਤੁਹਾਡੇ ਚੈਨਲ ਰਾਹੀਂ, ਤੇ ਅਸੀਂ ਖੁਦ ਵੀ ਪਰਸਨਲੀ ਵੀ ਅਪਰੋਚ ਕਰਾਂਗੇ ਵੀ ਜੇ ਉਹ ਸਾਡੇ ਨਾਲ ਆ ਸਕਦੇ ਤੇ ਆਪਾਂ ਸਰਕਾਰ ਨਾਲ ਇਕੱਠੇ ਮਿਲ ਕੇ ਕੋਈ ਗੱਲ ਕਰ ਸਕਦੇ ਹਾਂ।
ਹਾਂ ਜੀ, thank you, ਧੰਨਵਾਦ।
ਧੰਨਵਾਦ।
ਕਨੇਡਾ ਦੇ ਵਿੱਚ ਨਵੀਂ ਸਰਕਾਰ ਬਣ ਗਈ। ਨਵੀਂ ਸਰਕਾਰ ਬਣਦੇ ਹੀ ਸਟੂਡੈਂਟ ਲਗਾਤਾਰ ਸੜਕਾਂ ਤੇ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ, ਲਗਾਤਾਰ ਤੁਹਾਨੂੰ ਵੀਡੀਓ ਆਉਂਦੀਆਂ ਨੇ। ਅੱਜ ਬਰੈਂਪਟਨ ਦੇ ਵਿੱਚ ਵੀ ਸਟੂਡੈਂਟਾਂ ਵੱਲੋਂ ਇੱਕ ਇਕੱਠ ਰੱਖਿਆ ਗਿਆ। ਇਹ ਉਹ ਸਟੂਡੈਂਟ ਨੇ ਜਿਨ੍ਹਾਂ ਨੇ ਪਹਿਲਾਂ 143 ਦਿਨ ਬਰੈਂਪਟਨ ਦੀਆਂ ਸੜਕਾਂ ਤੇ ਪ੍ਰੋਟੈਸਟ ਜਾਰੀ ਰੱਖਿਆ ਸੀ, ਫਿਰ ਕਿਸੇ ਕਾਰਨ ਇਹਨਾਂ ਨੇ ਡਿਲੇ ਕਰਤਾ ਸੀ। ਅੱਜ ਫਿਰ ਇੱਕ ਮੀਟਿੰਗ ਰੱਖੀ ਆ, ਉਹ 'ਚ ਇਹਨਾਂ ਨੇ ਕਾਲ ਦਿੱਤੀ ਆ ਸਾਰੇ ਲੋਕਾਂ ਨੂੰ। ਬਾਈ ਜੀ, ਮੈਨੂੰ ਇਹ ਦੱਸੋ, ਹੁਣ ਨਵੀਂ ਸਰਕਾਰ ਤੋਂ ਉਮੀਦ ਕਰ ਰਹੇ ਹੋ ਜਾਂ ਇਕੱਠ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਹੋ?
ਅੱਜ ਦਾ ਬਈ ਇਕੱਠ ਪਹਿਲਾਂ ਤਾਂ ਜਿਹੜਾ ਆਪਾਂ ਪਹਿਲਾਂ ਕਨਕਲੂਡ ਕੀਤਾ ਸੀਗਾ ਜੋ ਪ੍ਰੋਟੈਸਟ, ਉਹਦਾ ਕਾਰਨ ਇਹ ਸੀਗਾ ਕਿ ਸਰਕਾਰ ਨਹੀਂ ਸੀਗੀ ਕੋਈ ਉਸ ਸਮੇਂ ਦੇ ਉੱਤੇ, ਤਾਂ ਉਹਦੇ ਕਰਕੇ ਕਿ ਆਪਾਂ ਗੱਲਬਾਤ ਵੀ ਕਿਹਦੇ ਨਾਲ ਕਰਾਂਗੇ।
ਠੀਕ ਹੈ। ਹੂੰ
ਹੁਣ ਦੁਬਾਰਾ ਸਰਕਾਰ ਬਣੀ ਆ ਤੇ ਲੋਕੀ ਕਹਿੰਦੇ ਨੇ ਕਿ ਇਕੋਨਮੀ ਸਟਰਗਲ ਦੇ ਵਿੱਚ ਆ, ਤੇ ਇਸ ਕਰਕੇ ਇਕੋਨਮਿਸਟ ਚੁਣਿਆ, ਤੇ ਅਸੀਂ ਕਿਹਾ ਕਿ ਚਲੋ ਆਪਾਂ ਇਕੋਨਮੀ ਦੇ ਬੇਸ ਦੇ ਉੱਤੇ ਹੀ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਸਰਕਾਰ ਦੇ ਨਾਲ ਕਿ ਕੀ ਕੀ ਸਟਰਗਲ ਜਿਹੜੀ ਆ ਇਕੋਨਮੀ ਫੇਸ ਕਰਦੀ ਪਈ ਆ ਤੇ ਕਿੱਦਾਂ ਅਸੀਂ ਉਹਦੇ ਵਿੱਚ ਕੰਟਰੀਬਿਊਟ ਕਰ ਸਕਦੇ ਹਾਂ, ਕਿੱਦਾਂ ਅਸੀਂ ਫਾਇਦਾ ਦੇ ਸਕਦੇ ਹਾਂ ਸਟਰਗਲਿੰਗ ਇਕੋਨਮੀ ਨੂੰ, ਜਿਹੜੀ ਰਿਸੈਸ਼ਨ 'ਚ ਜਾ ਰਹੀ ਉਹਨੂੰ ਰਿਸੈਸ਼ਨ 'ਚ ਜਾਣ ਤੋਂ ਕਿੱਦਾਂ ਬਚਾ ਸਕਦੇ ਹਾਂ।
ਹੂੰ ਅੱਛਾ ਜੀ, ਓਕੇ,
ਸੋ ਉਹਦੇ ਕਰਕੇ ਅੱਜ ਅਸੀਂ ਇੱਕ ਮੀਟਿੰਗ ਬੁਲਾਈ ਸੀਗੀ। ਉਹਦੇ ਵਿੱਚ ਸਾਡਾ ਇਹ ਵੀ ਸੀਗਾ ਕਿ ਜਿਹੜੇ ਬੱਚੇ ਆ, ਜਿਹੜੇ ਵਰਕਰ ਆਪਣੇ ਜਿਹੜੇ ਐਕਸਪਲੋਇਟ ਹੋ ਰਹੇ ਨੇ, ਲਾਇਰਸ ਵੀ ਬਹੁਤ ਜ਼ਿਆਦਾ ਫਾਇਦਾ ਚੱਕ ਰਹੇ ਨੇ ਇਸ ਟਾਈਮ ਦੇ ਉੱਤੇ।
ਹੂੰ ਅੱਛਾ, ਲਾਇਰਸ ਕਿਵੇਂ ਫਾਇਦਾ ਚੱਕਦੇ ਨੇ?
ਇਸ ਟਾਈਮ ਦੇ ਉੱਤੇ ਭਾਜੀ ਕੰਸਲਟੈਂਸੀ ਫੀਸ ਦਾ ਇੱਕ ਬਹੁਤ ਵੱਡਾ ਫਰਾਡ ਚੱਲਦਾ ਪਿਆ, ਜਾਂ ਕੋਰਸ ਵੇਚਣ ਵਾਲਾ, ਵੈਲਡਿੰਗ ਦੇ ਕੋਰਸ ਵੇਚਤੇ ਜੀ, ਜਾਂ PSW ਦੇ ਕੋਰਸ ਵੇਚਤੇ।
ਹਾਂ ਹਾਂ ਹਾਂ
ਇਹ ਅਸਲ ਦੇ ਵਿੱਚ ਗੱਲ ਇਹ ਹੈ ਕਿ ਤੁਸੀਂ ਪਹਿਲਾਂ ਨੰਬਰ ਦੇਖੋ ਕਿ ਕਿੰਨੇ ਬੰਦਿਆਂ ਨੂੰ, ਕਿੰਨੇ ਪਰਸੈਂਟ ਨੂੰ।
ਹਾਂ
ਹੁਣ ਜੇ ਆਪਾਂ ਸਕਿੱਲ ਟ੍ਰੇਡ ਦੀ ਵੀ ਗੱਲ ਕਰਦੇ ਹਾਂ, ਸਕਿੱਲ ਕੈਟਾਗਰੀ ਬੇਸ ਦੇ ਵਿੱਚ ਟ੍ਰੇਡ ਕੈਟਾਗਰੀ ਨੂੰ ਸਿਰਫ 5% ਮਿਲਿਆ।
ਹਾਂ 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 ਅੱਛਾ,
5% ਦੇ ਹਿਸਾਬ ਨਾਲ ਯਾਨੀ ਕਿ ਤੁਹਾਡਾ ਸਾਲ ਦੇ ਵਿੱਚ ਇੱਕ ਜਾਂ ਦੋ ਡਰਾਅ ਆਉਣੇ, ਠੀਕ ਹੈ ਜੀ, ਸਾਲ ਦੇ ਵਿੱਚ ਜੇ ਇੱਕ ਜਾਂ ਦੋ ਡਰਾਅ ਆਉਣਗੇ।
ਸਾਲ ਦੇ ਵਿੱਚ ਸਿਰਫ?
ਪਿਛਲੇ ਸਾਲ ਦੋ ਡਰਾਅ ਆਏ ਸੀਗੇ ਟ੍ਰੇਡ ਦੇ, ਠੀਕ ਹੈ ਜੀ, ਤੇ ਇਸ ਸਾਲ ਜਾਂ ਇੱਕ ਆ ਜਾਊਗਾ ਜਾਂ ਦੋ ਆ ਜਾਣਗੇ।
ਅੱਛਾ, ਓਏ ਹੋਏ ਹੋਏ, ਅੱਛਾ,
ਉਹਦੇ ਵਿੱਚ 25 ਟ੍ਰੇਡਾਂ ਨੇ, ਠੀਕ ਹੈ ਜੀ, ਤੇ ਤੁਸੀਂ ਨੰਬਰ ਲਾ ਲਓ ਵੀ ਹੱਦ 1500 2000।
ਹੂੰ, ਠੀਕ ਹੈ, ਹੂੰ
ਆਲਰੇਡੀ ਬੱਚੇ ਕੰਮ ਕਰ ਰਹੇ ਨੇ, 3-3 4-4 ਸਾਲ ਦੇ ਉਹਨਾਂ ਦੇ ਐਕਸਪੀਰੀਅੰਸ ਨੇ, ਠੀਕ ਹੈ ਜੀ।
ਹੂੰ ਹੈਗੇ ਨੇ,
ਹੁਣ ਡਰਾਅ ਆਊਗਾ ਤੇ ਡਰਾਅ ਦੀ ਕੱਟ ਆਫ 480 490 ਤੇ ਜਾਣੀ ਹੈ, ਆਰਾਮ ਨਾਲ ਜਾਣੀ।
ਹਾਂ, ਜਾਣੀ ਆਰਾਮ ਨਾਲ।
ਇਹ ਤਾਂ ਮਿਨੀਮਮ ਹੈ, 500 ਤੋਂ ਉੱਤੇ ਵੀ ਜਾ ਸਕਦੀ ਹੈ, ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਇਹਦੇ ਤੋਂ ਥੱਲੇ ਰਹੂਗੀ।
ਮਿਨੀਮਮ ਆ 500 ਉੱਪਰ ਹੀ ਜਾਊਗੀ। ਹਾਂ, ਰਾਈਟ, ਹਾਂ,
ਤੁਸੀਂ ਵੈਲਡਿੰਗ ਦਾ ਕੋਰਸ ਵੇਚ ਰਹੇ ਜੇ ਬੱਚਿਆਂ ਨੂੰ, ਤੁਸੀਂ ਕਹਿ ਰਹੇ ਜੇ ਕਿ 6 ਮਹੀਨੇ ਦਾ ਐਕਸਪੀਰੀਅੰਸ ਇਕੱਠਾ ਕਰੋ ਤੇ ਤੁਹਾਨੂੰ PR ਮਿਲ ਜੂਗੀ, ਠੀਕ ਹੈ ਜੀ।
ਠੀਕ ਹੈ, ਮਿਲ ਜੂਗੀ। ਹਾਂ ਹਾਂ
ਉਸ ਤੋਂ ਬਾਅਦ 'ਚ ONIP ਨੇ ਕੱਲ੍ਹ ਇੱਕ ਅਨਾਉਂਸਮੈਂਟ ਕੀਤੀ ਆ, ਉਹ ਕਹਿੰਦੇ ਆ ਕਿ ਅਸੀਂ ਕੋਈ ਵੀ ਫਾਈਲ ਜਿਹੜੀ ਆਲਰੇਡੀ ਪ੍ਰੋਸੈਸ ਦੇ ਵਿੱਚ ਆ, ਅਸੀਂ ਕਿਸੇ ਟਾਈਮ 'ਤੇ ਵੀ ਮੋੜ ਸਕਦੇ ਹਾਂ ਜੇ ਉਹ ਲੇਬਰ ਮਾਰਕੀਟ ਨੀਡ ਨੂੰ ਨਹੀਂ ਮੈਚ ਕਰਦੀ।
ਹਾਂ ਹਾਂ। ਅੱਛਾ, ਓਕੇ।
ਹੁਣ ਮੰਨ ਲਓ 2023 ਦੇ ਵਿੱਚ ਤੁਹਾਨੂੰ ਇਹ ਕਿਸੇ ਟਰੇਡ ਦੇ ਵਿੱਚ ਆ ਗਿਆ, ਡਰਾਅ ਆ ਗਿਆ, ਉਸ ਟਾਈਮ ਦੇ ਉੱਤੇ ਉਹ ਲੇਬਰ ਮਾਰਕੀਟ ਨੀਡ ਦੇ ਵਿੱਚ ਸੀ।
ਹਾਂ ਹਾਂ ਹਾਂ, ਠੀਕ ਹੈ।
ਅੱਜ ਦੀ ਮਾਰਕੀਟ ਦੇ ਹਿਸਾਬ ਨਾਲ ਉਹ ਲੇਬਰ ਮਾਰਕੀਟ ਨੀਡ ਦੇ ਵਿੱਚ ਹੈ ਨਹੀਂ, ਤਾਂ ਤੁਹਾਡੀ ਫਾਈਲ ਮੋੜ ਦਿੱਤੀ ਜਾਊਗੀ, ਭਾਵੇਂ ਤੁਹਾਨੂੰ 2.5 ਸਾਲ ਹੋ ਗਏ ਪ੍ਰੋਸੈਸ ਦੇ ਵਿੱਚ।
ਹੂੰ। ਅੱਛਾ।
ਤੇ ਤੁਸੀਂ ਬਾਅਦ ਵਿੱਚ ਤੁਹਾਡਾ ਉਦੋਂ ਤੱਕ ਸਟੇਟਸ ਵੀ ਮੁੱਕ ਗਿਆ, ਠੀਕ ਹੈ ਜੀ।
ਹਾਂ ਹਾਂ
ਤੇ ਤਾਂ ਤੁਸੀਂ ਆਪਣਾ ਹੁਣ ਮੇਨਟੇਨ ਕਰ ਰਹੇ ਜੇ ਸਟੇਟਸ ਆਲਰੇਡੀ, ਜਾਂ ਵਿਜ਼ਟਰ 'ਤੇ ਜਾ ਰਹੇ ਜੇ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਤੁਸੀਂ ਆਪਣੇ ਆਪ ਨੂੰ ਮੇਨਟੇਨ ਕਰ ਰਹੇ, ਤੇ ਉੱਧਰੋਂ ਓਂਟਾਰੀਓ ਤੁਹਾਡੀ ਫਾਈਲ ਵੀ ਰਿਫਿਊਜ਼ ਕਰ ਰਿਹਾ।
ਹਾਂ।
ਤੁਹਾਨੂੰ ਪਹਿਲਾਂ ਉਮੀਦ ਸੀਗੀ ਕਿ ਹਾਂ ਵੀ ਮੈਨੂੰ ਤਾਂ ਇਨਵਾਈਟ ਆ ਗਿਆ, ਮੈਂ ਤਾਂ PR ਹੋ ਹੀ ਜਾਣਾ, ਪਰ ਹੁਣ ਜਦੋਂ ਤੁਹਾਡੀ ਫਾਈਲ ਵੀ ਮੋੜ ਆਊਗੀ ਉਦੋਂ ਕੀ ਕਰੋਗੇ?
ਹੂੰ ਹੂੰ ਹੂੰ।
ਇਹੀ ਚੀਜ਼ ਸਸਕੈਚੁਅਨ ਕਰ ਚੁੱਕੀ ਹੈ ਪਿਛਲੇ ਮਹੀਨੇ, ਤੇ ਹੁਣ ਓਂਟਾਰੀਓ ਨੇ ਕੀਤਾ ਤੇ ਇਸ ਤੋਂ ਬਾਅਦ ਹੁਣ ਫੈਡਰਲ ਨੇ ਵੀ ਕਰਨਾ ਹੈ।
ਇਹ ਹਾਂ। ਅੱਛਾ। ਹਾਂ। ਇਹ ਜਿਵੇਂ ਮੈਨੂੰ ਇੱਕ, ਚਲੋ ਪਿਛਲੀ ਵਾਰ ਵੀ ਆਪਾਂ ਦੇਖਿਆ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਇਹਦੇ ਵਿੱਚ ਸਫ਼ਰ ਮੋਸਟਲੀ ਬਹੁਤ ਸਾਰੇ ਸਟੂਡੈਂਟ ਕਰਨਗੇ, ਹੈ ਨਾ?
ਜੀ।
ਪਰ ਇਕੱਠ ਉਸ ਹਿਸਾਬ ਨਾਲ ਨਹੀਂ ਹੁੰਦਾ ਜਾਂ ਆਪਣੀ ਗੱਲ ਰੱਖਣ ਦਾ ਲੋਕ ਸੋਲਿਊਸ਼ਨ ਕਿੱਧਰ ਨੂੰ ਕੱਢ ਰਹੇ ਨੇ, ਕਰ ਕੀ ਰਹੇ ਨੇ ਲੋਕ ਫਿਰ ਬਈ ਵਾਪਸ ਮੁੜਨਗੇ, ਕੀ ਸੋਚ ਰਹੇ ਨੇ?
ਇਹ ਭਾਈ ਅਸਲ ਦੇ ਵਿੱਚ ਨਾ ਲੋਕ ਵਾਪਸ ਮੁੜਨ ਦਾ ਵੀ ਕੋਈ ਐਡਾ ਹੈ ਨਹੀਂ। ਜੇ ਆਪਾਂ ਦੇਖੀਏ ਰੁਝਾਨ ਜਿਸ ਹਿਸਾਬ ਨਾਲ ਬੱਚਿਆਂ ਦੇ ਵਿੱਚ ਵਿਚਰੀਦਾ ਹੈ, ਅਸਲ ਦੇ ਵਿੱਚ ਮੇਨਟੇਨ ਕਰੀ ਜਾਂਦੇ ਨੇ ਸਟੇਟਸ।
ਹਾਂ ਹਾਂ। ਅੱਛਾ।
ਲਾਇਰ ਉਹਨਾਂ ਨੂੰ ਰਸਤੇ ਦਿਖਾਈ ਜਾਂਦੇ ਨੇ, ਕੋਈ ਰਿਫਿਊਜੀ ਭੱਜ ਰਿਹਾ ਵਾ, ਕੋਈ ਵਿਜ਼ਟਰ ਲਾ ਲਾ ਕੇ ਆਪਦਾ ਸਟੇਟਸ ਮੇਨਟੇਨ ਕਰੀ ਜਾਂਦਾ ਇਸ ਹੋਪ 'ਚ ਸ਼ਾਇਦ ਮੇਰਾ ਕੁਛ ਬਣ ਜੇ, ਸ਼ਾਇਦ ਮੇਰਾ ਕੁਛ ਬਣ ਜੇ।
ਹਾਂ ਹਾਂ।
ਕਈ ਜਣੇ ਸਟੱਡੀ ਲਈ ਜਾਂਦੇ ਨੇ ਅੱਗੇ ਕਿ ਹਾਂ ਵੀ ਬਸ ਸਟੇ ਵਧਾਈ ਜਾਓ, ਕਿਤੇ ਨਾ ਕਿਤੇ ਕੁਛ ਨਾ ਕੁਛ ਸ਼ਾਇਦ ਗੌਰਮੈਂਟ ਕਰਦੇ।
ਹੂੰ
ਪਰ ਬਾਹਰ ਆਣ ਕੇ ਗੌਰਮੈਂਟ ਨੂੰ ਸਵਾਲ ਪੁੱਛਣਾ ਜਾਂ ਇੰਨਾ ਸਟਰਗਲ ਦਾ, ਇੰਨਾ ਮੂਵਮੈਂਟ ਦਾ ਹਿੱਸਾ ਬਣਨਾ, ਪਤਾ ਨਹੀਂ ਕਿਉਂ ਲੋਕ ਉਸ ਚੀਜ਼ ਨੂੰ ਇੰਨਾ ਤਿਆਰ ਨਹੀਂ ਹੋ ਰਹੇ।
ਹੂੰ ਹੂੰ ਹੂੰ
ਸਾਡੀ ਇਹੀ ਕੋਸ਼ਿਸ਼ ਆ ਕਿ ਉਹਨਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕੀਤੀ ਜਾਵੇ ਉਹਨਾਂ ਨੂੰ, ਕਿਉਂਕਿ ਜਦੋਂ ਵੀ ਆਪਾਂ ਗੌਰਮੈਂਟ ਨਾਲ ਵੀ ਜੇ ਗੱਲ ਕਰਾਂਗੇ, ਮੰਨ ਲਓ ਮਿਲੀਅਨਸ ਦੇ ਵਿੱਚ ਬੰਦਿਆਂ ਦਾ ਕੇਸ ਆ, ਠੀਕ ਹੈ ਜੀ, ਗਰਾਊਂਡ ਦੇ ਉੱਤੇ ਲੜ 20-25 ਜਾਣੇ ਰਹੇ ਹੁਣ।
ਹੂੰ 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 ਹੂੰ। ਜੀ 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 ਜੀ। ਇੱਕ ਮੈਨੂੰ ਚਲੋ ਗੱਲ ਸੁਣ, ਤੁਸੀਂ ਕਹਿੰਦੇ ਮਿਲੀਅਨ ਬੰਦੇ ਦਾ ਕੇਸ ਹੋ ਸਕਦਾ। ਹੁਣ ਯਾਰ ਮਿਲੀਅਨ ਬੰਦਿਆਂ ਨੂੰ ਵੀ ਇੱਥੇ ਹੁਣ PR ਕਰਨਾ ਤੁਸੀਂ ਈਜ਼ੀ ਸਮਝਦੇ ਹੋ?
ਭਾਈ ਆਪਾਂ ਇੱਕ ਗੱਲ ਹੈ ਕਿ ਆਪਾਂ ਡਾਇਰੈਕਟ PR ਤਾਂ ਕਦੀ ਵੀ ਨਹੀਂ ਮੰਗੀ।
ਹੂੰ।
ਪਹਿਲੇ ਦਿਨ ਤੋਂ ਜਦੋਂ ਆਪਾਂ ਪ੍ਰੋਟੈਸਟ ਸ਼ੁਰੂ ਕੀਤਾ ਸੀਗਾ, ਆਪਾਂ ਜਦੋਂ ਗੌਰਮੈਂਟ ਇੱਥੇ ਆਉਂਦੇ ਹਾਂ, ਗੌਰਮੈਂਟ ਨੇ ਸਾਨੂੰ ਇੱਕ ਡੀਲ ਵੇਚੀ ਸੀਗੀ ਜਦੋਂ ਅਸੀਂ ਆਪਣੀ ਕੰਟਰੀ ਦੇ ਵਿੱਚ ਸੀਗੇ ਕਿ ਤੁਸੀਂ study, work, explore and stay, ਠੀਕ ਹੈ ਜੀ, ਇਹ ਆਪਾਂ ਨੂੰ ਡੀਲ ਵੇਚੀ ਗਈ ਸੀਗੀ।
ਠੀਕ ਹੈ। ਸਟੱਡੀ, ਵਰਕ, PR। ਹਾਂਜੀ, ਬਿਲਕੁਲ, ਹਾਂ। ਓਕੇ।
ਅਤੇ ਉਸ ਤੋਂ ਬਾਅਦ ਵਿੱਚ ਅਸੀਂ ਗੁੱਡ ਫੇਥ ਦੇ ਵਿੱਚ ਉੱਥੇ ਆਏ, ਅਸੀਂ ਸਟੱਡੀ ਕੀਤੀ, ਅਸੀਂ ਆਪਦੇ ਵਰਕ ਪਰਮਿਟ ਲਏ, ਠੀਕ ਹੈ, ਅਤੇ ਸਾਨੂੰ ਇਹ ਗੱਲ ਕਹੀ ਗਈ ਸੀਗੀ ਕਿ ਤੁਹਾਨੂੰ ਫੇਅਰ ਚਾਂਸ ਦਿੱਤਾ ਜਾਊਗਾ PR ਲਈ, ਜੋ ਕਿ ਸਾਨੂੰ ਨਹੀਂ ਦਿੱਤਾ ਗਿਆ।
ਹੂੰ ਹੂੰ ਹੂੰ। ਓਕੇ। ਨਹੀਂ ਦਿੱਤਾ ਗਿਆ।
ਕਿਉਂ? ਕਿਉਂਕਿ ਜਦੋਂ 75 ਵਾਲਾ ਡਰਾਅ ਆਇਆ ਜਾਂ ਆਪਣਾ TR2 PR ਆਈ, ਉਸ ਤੋਂ ਬਾਅਦ ਵਿੱਚ ਜਦੋਂ ਅਸੀਂ ਐਲੀਜੀਬਲ ਹੋਏ, ਜਦੋਂ ਸਾਡੀ ਐਲੀਜੀਬਿਲਟੀ ਮੀਟ ਹੋਈ, ਉਸ ਤੋਂ ਬਾਅਦ ਤੁਸੀਂ ਡਰਾਅ ਹੀ ਨਹੀਂ ਕੱਢੇ।
ਹੂੰ। ਹਾਂ, ਫਿਰ ਸਖਤੀ ਹੋ ਗਈ ਹੈ। ਹਾਂ। ਓਕੇ।
2.5 ਸਾਲ ਸਾਡੀ ਫਾਈਲ ਉੱਥੇ ਪਈ ਰਹੀ ਆ ਅਤੇ ਸਾਡਾ ਸਾਰਾ ਵਰਕ ਪਰਮਿਟ ਤਾਂ ਉਹਦੇ 'ਚ ਵੇਸਟ ਹੋ ਗਿਆ।
ਹੂੰ ਹੂੰ
ਸਾਨੂੰ ਕਦੋਂ ਟਾਈਮ ਮਿਲਿਆ? ਕਦੋਂ ਸਾਨੂੰ ਤੁਸੀਂ ਇੱਕ ਵੀ ਡਰਾਅ ਸਾਡੇ ਲਈ ਕੱਢਿਆ ਹੋਵੇ ਜਾਂ ਤੁਸੀਂ ਕੋਈ ਵੀ ਪ੍ਰੋਗਰਾਮ ਸਾਡੇ ਲਈ ਉਸ ਟਾਈਮ ਦੇ ਉੱਤੇ ਕੱਢਿਆ ਹੋਵੇ? ਤੁਸੀਂ ਤਾਂ ਸਾਰਾ ਸਿਸਟਮ ਪੌਜ਼ ਕਰਤਾ, ਹੋਲਟ ਕਰਤਾ ਉਸ ਟਾਈਮ ਦੇ ਉੱਤੇ, ਸਾਨੂੰ ਕਿਹੜਾ ਫੇਅਰ ਚਾਂਸ ਮਿਲਿਆ?
ਹੂੰ। ਓਕੇ।
ਅਸੀਂ ਗੁੱਡ ਫੇਥ ਦੇ ਵਿੱਚ ਇੱਕ ਡੀਲ 'ਚ ਐਂਟਰ ਹੋਏ ਸੀਗੇ। ਗੌਰਮੈਂਟ ਜਿਹੜੀ ਆ ਆਪਣੇ ਐਂਡ ਬਾਰਗੇਨ ਦਾ ਮੀਟ ਨਹੀਂ ਕਰ ਰਹੀ।
ਹੂੰ ਹੂੰ
ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਸਾਨੂੰ ਫੇਅਰ ਚਾਂਸ ਦਿਓ, ਅਤੇ ਉਸ ਫੇਅਰ ਚਾਂਸ ਦੇ ਲਈ ਵੀ ਸਾਨੂੰ ਟਾਈਮ ਦੀ ਲੋੜ ਆ।
ਹੂੰ।
ਜੇ ਤੁਸੀਂ ਟਾਈਮ ਦਿਓਗੇ ਤੇ ਇੱਕ ਫੇਅਰ ਚਾਂਸ ਦਿਓਗੇ, ਉਹਦੇ ਵਿੱਚ ਜੇ ਅਸੀਂ PR ਹੋ ਗਏ ਹੋ ਗਏ, ਨਹੀਂ ਹੋਏ ਤਾਂ ਅਸੀਂ ਵਾਪਸ ਜਾਵਾਂਗੇ।
ਚਲੋ ਮੈਨੂੰ ਹੁਣ ਸ਼ਾਰਟ 'ਚ ਇਹ ਗੱਲ ਦੱਸੋ, ਹੁਣ ਨਵੀਂ ਸਰਕਾਰ ਤੋਂ ਉਮੀਦ ਰੱਖਦੇ ਹੋ ਜਾਂ ਨਹੀਂ?
ਇਹ ਸਰ, ਇਹ ਤਾਂ ਸਰਕਾਰਾਂ ਦਾ ਵੈਸੇ ਜੇ ਦੇਖਿਆ ਜਾਵੇ ਸਰਕਾਰ ਨੂੰ ਲੋੜ ਆ ਇਮੀਗ੍ਰੈਂਟਸ ਦੀ।
ਹਾਂ, ਕਲੀਅਰ।
ਇਸ ਟਾਈਮ ਦੇ ਉੱਤੇ ਇਕਨੋਮੀ ਬਹੁਤ ਜ਼ਿਆਦਾ ਸਟਰਗਲ ਦੇ ਵਿੱਚ ਆ, ਇਹਨਾਂ ਨੂੰ ਇਨਵੈਸਟਮੈਂਟਸ ਦੀ ਵੀ ਲੋੜ ਆ।
ਓਕੇ, ਠੀਕ ਹੈ
ਤੇ ਕੋਈ ਵੀ ਜਦੋਂ ਇਨਵੈਸਟਮੈਂਟ ਆਉਣੀ ਹੁੰਦੀ ਆ, ਉਹ ਲੇਬਰ ਸਰਪਲਸ ਦੇ ਉੱਤੇ ਹੁੰਦੀ ਆ। ਫੋਰਨ ਇਨਵੈਸਟਮੈਂਟ ਕਿਸੇ ਨੇ ਵੀ ਕਰਨੀ ਆ, ਕੋਈ ਬਿਜ਼ਨਸ ਨੇ ਆਉਣਾ, ਜੇ ਇੱਥੇ ਲੇਬਰ ਅਵੇਲੇਬਲ ਹੋਊਗੀ ਤਾਂ ਉਹਨਾਂ ਨੇ ਇਨਵੈਸਟ ਕਰਨਾ।
ਜੀ। ਜੀ ਜੀ ਜੀ
ਠੀਕ ਹੈ, ਪ੍ਰੋਫਿਟੇਬਿਲਟੀ ਉੱਥੇ ਹੀ ਆਉਂਦੀ ਹੈ।
ਜੀ।
ਇੱਕ ਥਿਊਰੀ ਹੁੰਦੀ ਹੈ ਥਿਊਰੀ ਆਫ ਲੇਬਰ ਵੈਲਿਊ, ਉਹਦੇ ਬੇਸ ਦੇ ਉੱਤੇ ਪ੍ਰੋਫਿਟੇਬਿਲਟੀ ਕੈਲਕੂਲੇਟ ਹੁੰਦੀ ਹੈ, ਨਾ ਕਿ ਸਪਲਾਈ ਐਂਡ ਡਿਮਾਂਡ।
ਹੂੰ ਹੂੰ
ਆਪਾਂ ਨੂੰ ਸਕੂਲਾਂ 'ਚ ਜ਼ਰੂਰ ਪੜ੍ਹਾਇਆ ਜਾਂਦਾ, ਬਟ ਜਿਹੜੇ ਫਿਲਾਸਫੀ ਦੇ ਸਟੂਡੈਂਟਸ ਨੇ ਉਹਨਾਂ ਨੂੰ ਪਤਾ ਹੈ ਕਿ ਥਿਊਰੀ ਆਫ ਲੇਬਰ ਵੈਲਿਊ ਦੇ ਆਧਾਰ ਦੇ ਉੱਤੇ ਕਿੱਦਾਂ ਪ੍ਰੋਫਿਟੇਬਿਲਟੀ ਕੱਢੀ ਜਾਂਦੀ ਹੈ।
ਹੂੰ। ਓਕੇ। ਹੂੰ ਹੂੰ
ਤੇ ਉਸ ਤੋਂ ਬਾਅਦ ਵਿੱਚ ਫਿਰ ਹੁਣ ਜੇ ਤਾਂ ਤੁਸੀਂ ਇੱਥੇ ਲੇਬਰ ਹੋਊਗੀ ਤੁਹਾਡੇ ਤੋਂ, ਤਾਂ ਤੁਹਾਡੇ ਤੋਂ ਇਨਵੈਸਟਮੈਂਟ ਆਉਣੀ ਹੈ, ਲੇਬਰ ਤੁਹਾਡੇ ਤੋਂ ਆਲਰੇਡੀ ਹੈਗੀ ਹੈ।
ਹੂੰ ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਜੇ ਇਹਨਾਂ ਨੇ ਇਕੋਨਮੀ ਦੇ ਵਿੱਚ ਕੋਈ ਰੈਮੀਟੈਂਸ ਜਿਹੜਾ ਵਾ ਉਹ ਵੀ ਇੱਥੋਂ ਹੀ ਆਉਣਾ, ਕੈਸ਼ ਫਲੋ ਤੁਹਾਡਾ ਸਾਰਾ, ਜੇ ਤੁਸੀਂ ਇਕੋਨਮੀ ਦੇ ਵਿੱਚੋਂ ਬੰਦੇ ਕੱਢ ਤੇ ਤੁਹਾਡਾ ਕੈਸ਼ ਫਲੋ ਘੱਟ ਜਾਣਾ ਤੇ ਤੁਹਾਡੀ ਇਕੋਨਮੀ ਸ਼ਰਿੰਕ ਹੋ ਜਾਣੀ ਹੈ।
ਹੂੰ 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 ਹੂੰ
ਤੇ ਰਿਸੈਸ਼ਨ ਦੇ ਟਾਈਮ ਦੇ ਉੱਤੇ ਇਕੋਨਮੀ ਸ਼ਰਿੰਕ ਕਰਨ ਦਾ ਮਤਲਬ ਇਹ ਹੈ ਕਿ ਬਹੁਤ ਜ਼ਿਆਦਾ ਬੈਡ ਰਿਸੈਸ਼ਨ, ਤੇ ਤੁਸੀਂ ਆਪਣੇ ਡਾਲਰ ਨੂੰ ਡੀਵੈਲਿਊ ਕਰੋਗੇ, ਉੱਤੋਂ ਤੁਸੀਂ US ਦੇ ਨਾਲ ਵੀ ਤੁਹਾਡੇ ਟਰੇਡ ਰਿਲੇਸ਼ਨ ਜਿਹੜੇ ਉੱਧਰ ਚੱਲ ਰਹੇ ਨੇ, ਤੁਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਟਰੇਡ ਕਰਨੀ ਆ, ਉਹਦੇ ਲਈ ਤੁਹਾਨੂੰ ਲੇਬਰ ਦੀ ਲੋੜ ਆ।
ਹੂੰ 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 ਹੂੰ।
ਬਿਨਾਂ ਲੇਬਰ ਤੋਂ ਕਿਸੇ ਨੇ ਇਨਵੈਸਟ ਨਹੀਂ ਕਰਨਾ।
ਜੀ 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 ਜੀ।
ਤੁਸੀਂ ਕਹਿ ਦੋਗੇ ਕਿ ਹਾਂ ਵੀ ਅਸੀਂ ਜੀ ਆਹ ਸਾਰੀ ਲੇਬਰ ਕੱਢਣ ਲੱਗੇ ਹਾਂ ਤੇ ਅਸੀਂ ਇਨਵੈਸਟਮੈਂਟ ਬੁਲਾ ਲਾਂਗੇ, ਮਾਰਕੀਟ ਇੱਦਾਂ ਕੰਮ ਨਹੀਂ ਕਰਦੀ।
ਹੂੰ ਹੂੰ।
ਤੇ ਇਹ ਮਾਰਕ ਕਾਰਨੀ ਇੱਕ ਖੁਦ ਇੱਕ ਬਹੁਤ ਵੱਡੇ ਇਕੋਨਮਿਸਟ ਨੇ, ਉਹ ਇਹ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ।
ਹਾਂ, ਓਕੇ,
ਇੱਕ ਸਿਰਫ ਪੋਲੀਟੀਕਲ ਹਵਾ ਹੈ, ਇਸ ਪੋਲੀਟੀਕਲ ਹਵਾ ਨੂੰ ਸ਼ਾਂਤ ਕਰਕੇ ਇਹਨਾਂ ਨੂੰ ਕਰਨਾ ਹੀ ਪੈਣਾ।
ਠੀਕ ਹੈ। ਹੂੰ।
ਜੇ ਇਹਨਾਂ ਨੇ ਇਕੋਨਮੀ ਨੂੰ ਸੇਵ ਕਰਨਾ ਹੈ ਤਾਂ ਇਹੀ ਹੱਲ ਹੈ ਇਹਨਾਂ ਤੋਂ।
ਕਰਨਾ ਹੀ ਪੈਣਾ। ਹੂੰ
ਇਹਨਾਂ ਨੂੰ ਲੇਬਰ ਵੀ ਇੱਥੇ ਰੋਕਣੀ ਪੈਣੀ ਹੈ ਤੇ ਇਹਨਾਂ ਨੂੰ ਨਵੇਂ ਇਮੀਗ੍ਰੈਂਟ ਵੀ ਸੱਦਣੇ ਹੀ ਪੈਣੇ ਨੇ।
ਹੂੰ ਹੂੰ ਹੂੰ।
ਉਹ ਅੱਜ ਸੱਦਣ, ਕੱਲ੍ਹ ਸੱਦਣ, ਹਜੇ ਇਹਨਾਂ ਨੇ ਹੋਲਟ ਕਰਨਾ, ਉਹ ਸਿਰਫ ਪੋਲੀਟੀਕਲ ਹਵਾ ਦੇ ਕਰਕੇ।
ਹਾਂ, ਨਵੇਂ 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 ਇਮੀਗ੍ਰੈਂਟਸ ਵਿੱਚ ਤੁਸੀਂ ਕਹਿ ਸਕਦੇ ਹੋ ਵੀ ਸਟੂਡੈਂਟਾਂ ਜਿੱਦਾਂ ਪਹਿਲਾਂ ਆਉਂਦੇ ਸੀ, ਆਪਣੇ ਜਹਾਜ਼ ਭਰ ਭਰ ਕੇ ਸਟੂਡੈਂਟ ਆਉਂਦੇ ਸੀ, ਹੁਣ ਰੋਕ ਲੱਗ ਗਈ, ਵੀ ਉਹ ਦੁਬਾਰਾ ਆਉਣਗੇ ਫਿਰ ਹੁਣ?
ਹਾਂਜੀ ਸਰ, ਆਪਾਂ ਜਦੋਂ ਗੱਲ ਕਰਦੇ ਹਾਂ ਨਾ ਰੋਕ ਲੱਗ ਗਈ, ਹਜੇ ਵੀ ਬਾਹਰੋਂ ਹੁਣ ਜਿੰਨੇ ਕੁ ਵੀ ਡਰਾਅ ਆਏ ਆ ਪਿੱਛੇ, ਉਹਦੇ ਵਿੱਚ ਫੈਡਰਲ ਦੇ ਵਿੱਚ ਡਾਇਰੈਕਟ PR ਬੰਦੇ ਵੀ ਤਾਂ ਆਏ ਨੇ, ਡਾਇਰੈਕਟ ਆ ਰਹੇ ਨੇ ਨੰਬਰ।
ਹੂੰ ਹੂੰ। PR ਵੀ ਆ, ਹਾਂ, ਆ ਰਹੇ ਨੇ, ਗਿਣਤੀ ਘੱਟ ਗਈ।
ਇਹ ਨਹੀਂ ਗੱਲ ਕਿ ਤੁਸੀਂ ਇਮੀਗ੍ਰੇਸ਼ਨ ਰੋਕੀ, ਗਿਣਤੀ ਘੱਟ ਗਈ ਹੈ, ਉਹ ਵੀ ਇੱਕ ਪੋਲੀਟੀਕਲ ਹਵਾ ਦੇ ਕਰਕੇ।
ਹੂੰ। ਓਕੇ,
ਜਦੋਂ ਉਹ ਪੋਲੀਟੀਕਲ ਹਵਾ ਸ਼ਾਂਤ ਹੋਣੀ ਹੈ ਤਾਂ ਇਹਨਾਂ ਨੂੰ ਬੁਲਾਉਣੇ ਹੀ ਪੈਣੇ, ਕਿਉਂਕਿ ਇਕੋਨਮੀ ਦੇ ਵਿੱਚ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਇਮੀਗ੍ਰੈਂਟਸ ਦਾ, ਤੇ ਇਕੋਨਮੀ ਸਰਵਾਈਵ ਨਹੀਂ ਕਰ ਸਕਦੀ ਇਹਨਾਂ ਤੋਂ ਬਿਨਾਂ।
ਬੁਲਾਉਣੇ ਬਹੁਤ ਵੱਡਾ ਕਲੀਅਰ ਆ ਜੀ।
ਸੋ ਉਸ ਫੈਕਟਰ ਦੇ ਕਰਕੇ ਇਹ ਸਾਰਾ ਕੁਝ ਹੋਣਾ, ਹੌਲੀ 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 ਹੋਏਗਾ।
ਹੂੰ ਹੂੰ
ਬਟ ਜੇ ਤੁਸੀਂ ਬਾਹਰ ਆਓਗੇ, ਆਵਾਜ਼ ਚੁੱਕੋਗੇ, ਤਾਂ ਉਹੀ ਉਹ ਪ੍ਰੋਸੈਸ ਥੋੜ੍ਹਾ ਫਾਸਟ ਹੋਏਗਾ, ਕਿਉਂਕਿ ਤੁਹਾਡੇ ਹੱਕ ਦੇ ਵਿੱਚ ਹਵਾ ਆ ਰਹੀ ਹੈ।
ਹੂੰ ਹੂੰ।
ਜਦੋਂ ਲੋਕੀ ਤੁਹਾਡੇ ਲਈ, ਤੁਸੀਂ ਆਉਣ ਵਾਲੇ ਵੋਟਰ ਤੁਸੀਂ ਬਣਨਾ, ਰਾਈਟ।
ਰਾਈਟ ਰਾਈਟ ਰਾਈਟ।
ਕੱਲ੍ਹ ਨੂੰ ਕੋਈ ਵੀ ਆ, ਕੋਈ ਪੋਲੀਟੀਕਲ ਪਾਰਟੀ ਆ, ਜਿੰਨੇ ਵੀ ਅੱਗੇ ਪਾਵਰ ਦੇ ਵਿੱਚ ਆਉਣਾ ਵਾ, ਉਹਨਾਂ ਨੂੰ ਜੇ ਮੰਨ ਲਓ ਹੁਣ ਲਿਬਰਲ ਆ, ਤੁਹਾਡੇ ਨਾਲ ਬੈਡ ਫੇਥ ਦੇ ਵਿੱਚ ਐਕਟ ਕਰ ਰਹੀ ਆ, ਜਾਂ ਕੰਜ਼ਰਵੇਟਿਵ ਆ, ਤੁਹਾਡੇ ਖਿਲਾਫ ਨੈਰੇਟਿਵ ਸਿਰਜ ਰਹੀ ਆ, ਠੀਕ ਆ, ਕੱਲ੍ਹ ਨੂੰ ਤੁਸੀਂ ਕਿਹੜੇ ਨੂੰ ਵੋਟ ਪਾਉਣੀ ਆ, ਤੁਸੀਂ ਕਿਹਨੂੰ ਦੇਖਣਾ, ਉਹ ਤਾਂ ਜਦੋਂ ਤੁਸੀਂ ਸਿਟੀਜ਼ਨ ਬਣੋਗੇ ਤੁਸੀਂ ਵੀ ਤਾਂ ਦੇਖੋਗੇ ਨਾ ਵੀ ਹਾਂ ਵੀ ਕੱਲ੍ਹ ਨੂੰ ਇਹਨਾਂ ਨੇ ਸਾਡੇ ਨਾਲ ਇੱਦਾਂ ਕੀਤਾ ਸੀ ਉਸ ਸਮੇਂ ਦੇ ਉੱਤੇ।
ਹੂੰ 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 ਹੂੰ। ਜੀ ਜੀ ਜੀ
ਤੇ ਗੌਰਮੈਂਟ ਨੇ ਇਹਨਾਂ ਚੀਜ਼ਾਂ ਨੂੰ ਵੀ ਦੇਖਣਾ ਹੁੰਦਾ, ਬਹੁਤ ਚੀਜ਼ਾਂ ਚੱਲਦੀਆਂ ਨੇ, ਹੌਲੀ ਹੌਲੀ ਸਾਰਾ ਕੁਛ ਇਹਨਾਂ ਨੂੰ ਕਰਨਾ ਹੀ ਪੈਣਾ। ਸੋ ਆਪਾਂ ਹੌਸਲਾ ਰੱਖੀਏ।
ਜੀ। ਬਿਲਕੁਲ, ਇੱਕ ਉਮੀਦ ਦੇ ਵਿੱਚ ਨੇ ਸਾਡੇ ਭਰਾ ਸਟੂਡੈਂਟ ਜਿੰਨੇ ਵੀ ਹੈਗੇ ਆ, ਤੇ ਅਗਲੀ ਰਣਨੀਤੀ ਜੋ ਵੀ ਇਹਨਾਂ ਦੀ ਹੋਊਗੀ ਤੁਹਾਨੂੰ ਅਸੀਂ ਵੀਡੀਓ ਰਾਹੀਂ ਦੱਸ ਦਵਾਂਗੇ। ਬਣੇ ਰਹੋ Roots Punjabi ਨਾਲ। Thank you, ਧੰਨਵਾਦ।